ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਵੱਲੋਂ ਇੱਕ ਮੈਗਜ਼ੀਨ ਰਿਲੀਜ਼ ਕੀਤੀ ਗਈ ਹੈ। ਦੱਸਦੀ ਕਿ ਜਿਹੜੀ ਮੈਗਜ਼ੀਨ ਰਿਲੀਜ਼ ਕੀਤੀ ਗਈ ਹੈ, ਇੱਕ ਉੱਘੇ ਲੇਖਕ ਭਾਈ ਦਿਲਾਵਰ ਸਿੰਘ ਦੀ ਬਰਸੀ ਮੌਕੇ ਪੰਜ ਆਬ ਮੈਗਜ਼ੀਨ ਰਿਲੀਜ਼ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਦੇ ਅਸਲੀ ਮੁੱਦਿਆਂ ਤੇ ਚਰਚਾ ਕੀਤੀ ਗਈ ਹੈ। ਉਸ ਪੰਜਾਬ ਦੀ ਯਾਦ ਦਿਲਾਈ ਗਈ ਹੈ ਜੋ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਇਸ ਦੇ ਵਿੱਚ ਪਾਣੀਆਂ ਦਾ ਜ਼ਿਕਰ ਵੀ ਕੀਤਾ ਗਿਆ। ਇਸ ਦੇ ਨਾਲ ਹੀ ਦੱਸਦੇ ਕਿ ਪੰਜਾਬ ਦੇ ਅਹਿਮ ਮੁੱਦੇ ਜੋ ਪੰਜਾਬ ਦੀ ਹਕੀਕਤ ਨੂੰ ਦਰਸਾਉਂਦੇ ਨੇ, ਇਸ ਮੈਗਜ਼ੀਨ ਦੇ ਵਿੱਚ ਉਜਾਗਰ ਕੀਤਾ ਗਿਆ। ਇਸ ਦੇ ਨਾਲ ਹੀ ਹੋਰ ਕੀ ਕੁਝ ਕਹਿੰਦੀ ਹੈ ਮੈਗਜ਼ੀਨ, ਦੱਸਦੇ ਹਾਂ ਵਿਸਤਾਰ ਦੇ ਨਾਲ। ਦੱਸਦੇ ਕਿ ਇਹ ਮੈਗਜ਼ੀਨ ਜਿਹੜੀ ਹੈ, ਅੰਮ੍ਰਿਤਸਰ ਦੇ ਵਿਚਕਾਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਾਈ ਦਿਲਾਵਰ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਸ ਮੌਕੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਅੱਗੇ ਰਾਗੀ ਜਥਿਆਂ ਦੇ ਵੱਲੋਂ ਕੀਰਤਨ ਕੀਤੇ ਗਏ। ਇਸ ਮੌਕੇ ਅੱਜ ਮੈਗਜ਼ੀਨ ਵੀ ਸ਼ਹੀਦ ਭਾਈ ਦਿਲਾਵਰ ਸਿੰਘ ਨੂੰ ਸਮਰਪਿਤ ਕਰਦੇ ਹੋਏ ਰਿਲੀਜ਼ ਕੀਤੀ ਗਈ ਹੈ। ਇਸ ਮੌਕੇ ਜਗਤਾਰ ਸਿੰਘ ਹਵਾਰਾ ਦੇ ਪਿਤਾ ਅਤੇ ਦਮਦਮੀ ਟਕਸਾਲ ਦੇ ਆਗੂ ਭਾਈ ਰਣਜੀਤ ਸਿੰਘ ਅਤੇ ਹੋਰ ਸਮੂਹ ਸਿੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਸਨ। ਉਹਨਾਂ ਨੇ ਗੱਲਬਾਤ ਕਰਦੇ ਹੋਏ ਅੱਜ ਜਿਹੜਾ ਭਾਈ ਦਿਲਾਵਰ ਸਿੰਘ ਬੱਬਰ ਦੇ ਉੱਪਰ ਜਿਹੜਾ ਉਸ ਸਮੇਂ ਸਰਕਾਰੀ ਜ਼ੁਲਮ ਹੋ ਰਿਹਾ ਸੀਗਾ, ਉਸ ਚੀਜ਼ਾਂ ਨੂੰ ਇਸ ਮੈਗਜ਼ੀਨ ਦੇ ਦੁਆਰਾ ਦਰਸਾਇਆ ਗਿਆ, ਜਿਸ ਦੀ ਚਰਚਾ ਕੀਤੀ ਹੈ ਅਤੇ ਜਾਣਕਾਰੀ ਸਾਂਝੀ ਕੀਤੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ, S M Z News.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਅੱਜ ਸਾਡੇ ਜਾਣਕਾਰ ਸੱਜਣਾ ਦੇ ਵੱਲੋਂ ਜਰਮਨੀ ਤੋਂ ਇੱਕ ਮੈਗਜ਼ੀਨ, ਜੋ ਤੁਸੀਂ ਮੇਰੇ ਹੱਥ ਵਿੱਚ ਦੇਖ ਰਹੇ ਹੋ, ਪੰਜਾਬ, ਇਹਦਾ ਪਹਿਲਾ ਅੰਕ ਅੱਜ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਸ਼ਹੀਦਾਂ ਦੇ ਪਰਿਵਾਰਾਂ ਦੇ ਵੱਲੋਂ, ਪੰਥਕ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਰਿਲੀਜ਼ ਕੀਤਾ ਗਿਆ ਆ। ਇਹ ਪਹਿਲਾ ਮੈਗਜ਼ੀਨ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੀ ਨੂੰ ਸਮਰਪਿਤ ਕੀਤਾ ਗਿਆ ਆ ਤੇ ਇਹਦੇ ਵਿੱਚ ਭਾਈ ਦਿਲਾਵਰ ਸਿੰਘ ਜੀ ਦੀ ਜੀਵਨੀ ਵੀ ਛਾਪੀ ਗਈ ਹੈ। ਸੋ ਇਹ ਮੈਗਜ਼ੀਨ ਜੋ ਸਤੰਬਰ ਅਕਤੂਬਰ ਦੋ ਹਜ਼ਾਰ ਚੌਵੀ ਦਾ ਪਹਿਲਾ ਅੰਕ ਕੱਢਿਆ ਗਿਆ ਆ, ਇਹ ਸਾਡੇ ਵੀਰ ਭਾਈ ਮਨਜੀਤ ਸਿੰਘ ਭੋਗਲ ਜੋ ਜਰਮਨੀ ਤੋਂ ਆ, ਉਹ ਇਸ ਦੇ ਸੰਪਾਦਕ ਆ ਅਤੇ ਨਾਲ ਹੀ ਸਹਿ ਸੰਪਾਦਕ ਡਾਕਟਰ ਸੁਰਜੀਤ ਸਿੰਘ ਜਰਮਨੀ, ਜਿਨ੍ਹਾਂ ਨੇ ਪਹਿਲਾਂ ਦੋ ਕਿਤਾਬਾਂ ਵੀ ਲਿਖੀਆਂ ਤੇ ਹੁਣ ਇਹ ਮੈਗਜ਼ੀਨ ਲੈ ਕੇ ਪੰਥ ਅਤੇ ਪੰਜਾਬ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਆ। ਸੋ ਆਸ ਕਰਦਾ ਹਾਂ ਕਿ ਜਿਵੇਂ ਸੰਗਤਾਂ ਨੇ ਖਾਲਸਾ ਫਤਿਹਨਾਮਾ ਮੈਗਜ਼ੀਨ ਨੂੰ ਢੇਰ ਸਾਰਾ ਪਿਆਰ ਦਿੱਤਾ ਸੀ, ਸੋ ਹੁਣ ਇਸ ਪੰਜਾਬ ਮੈਗਜ਼ੀਨ ਨੂੰ ਵੀ ਸੰਗਤਾਂ ਪਿਆਰ ਦੇਣਗੀਆਂ। ਸੋ ਅਫਰੀਕਨ ਅਖਾਣ ਆ ਕਿ ਜਦੋਂ ਤੱਕ ਸ਼ੇਰਾਂ ਦੇ ਆਪਣੇ ਇਤਿਹਾਸਕਾਰ ਪੈਦਾ ਨਹੀਂ ਹੁੰਦੇ, ਹਮੇਸ਼ਾ ਸ਼ਿਕਾਰੀ ਦੀ ਬਹਾਦਰੀ ਦੀ ਗਾਥਾ ਲਿਖੀ ਜਾਵੇਗੀ। ਸ਼ੇਰ ਦੀ ਨਿਰਭੈਤਾ ਦੀ ਕਹਾਣੀ ਉਹ ਸ਼ਿਕਾਰੀ ਦੇ ਇਤਿਹਾਸਕਾਰ ਨੇ ਤਾਂ ਲਿਖਣੀ ਨਹੀਂ, ਉਹ ਤਾਂ ਕੋਈ ਸ਼ੇਰ ਦਾ ਹਮਦਰਦ ਹੀ ਲਿਖੇਗਾ। ਸੋ ਅਸੀਂ ਉਹਨਾਂ ਸ਼ੇਰਾਂ, ਉਹਨਾਂ ਸਿੰਘਾਂ ਸੂਰਮਿਆਂ ਦੇ ਹਮਦਰਦ ਬਣ ਕੇ ਆਪਣੇ ਜੁਝਾਰੂ ਸਿੰਘਾਂ ਦੇ ਹੱਕ ਵਿੱਚ, ਸੱਚ ਵਿੱਚ ਇਹ ਕਲਮ ਲਿਖਣ ਦਾ ਜਿਹੜਾ ਉਪਰਾਲਾ ਆ ਉਹ ਕੀਤਾ ਆ। ਸੋ ਇਸ ਮੈਗਜ਼ੀਨ ਦੇ ਰਾਹੀਂ ਪੰਥ ਅਤੇ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ। ਜਿਵੇਂ ਪਾਣੀਆਂ ਦਾ ਬੜਾ ਗੰਭੀਰ ਮੁੱਦਾ ਆ ਤੇ ਇਹਦੇ ਵਿੱਚ ਖਾਸ ਤੌਰ ਤੇ ਪਾਣੀਆਂ ਦੇ ਬਾਰੇ ਜਿਹੜੇ ਲੇਖ ਆ ਕਿ ਕਿਵੇਂ ਕੇਂਦਰ ਸਰਕਾਰ ਦੇ ਵੱਲੋਂ ਸਾਡੇ ਦਰਿਆਈ ਪਾਣੀ ਲੁੱਟੇ ਜਾ ਰਹੇ ਆ, ਅਤੇ ਇਸ ਦੇ ਨਾਲ ਹੀ ਆਪਣੇ ਸ਼ਹੀਦਾਂ ਦੀ ਜਿਹੜੀ ਬਾਤ ਆ, ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਜੀਵਨੀਆਂ ਉਹ ਇਸ ਮੈਗਜ਼ੀਨ ਦੇ ਵਿੱਚ ਛਪਿਆ ਕਰਨਗੀਆਂ। ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਭਾਈ ਮਨਜੀਤ ਸਿੰਘ ਭੋਗਲ ਅਤੇ ਡਾਕਟਰ ਸੁਰਜੀਤ ਸਿੰਘ ਜਰਮਨੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਜਿਨ੍ਹਾਂ ਨੇ ਇਹ ਜਿਹੜਾ ਮੈਗਜ਼ੀਨ ਹੈ ਉਹ ਕੱਢਿਆ ਆ। ਸੋ ਕਲਮ ਅਤੇ ਕਿਰਪਾਨ ਦਾ ਸਫ਼ਰ ਜਿਹੜਾ ਆ ਉਹ ਜਾਰੀ ਰਹੇਗਾ, ਕਿਉਂਕਿ ਦੇਗ ਤੇਗ ਦਾ ਸਿਧਾਂਤ, ਸ਼ਸਤਰ ਅਤੇ ਸ਼ਾਸਤਰ ਦਾ ਸਿਧਾਂਤ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਆ, ਜਿੱਥੇ ਸਮੇਂ-ਸਮੇਂ ਦੇ ਉੱਤੇ ਖਾਲਸਾ ਜਾਬਰ ਜ਼ੁਲਮ ਹਕੂਮਤਾਂ ਦੇ ਵਿਰੁੱਧ ਤੇਗ ਦੇ ਨਾਲ ਲੜਦਾ ਆ ਰਿਹਾ, ਉਹਦੇ ਨਾਲ ਨਾਲ ਕਲਮ ਦਾ ਜਿਹੜਾ ਸਫ਼ਰ ਆ ਉਹ ਵੀ ਜਾਰੀ ਰਹੇਗਾ। ਸੋ ਜਿੰਨੀਆਂ ਵੀ ਸ਼ਖਸੀਅਤਾਂ ਨੇ ਇੱਥੇ ਆ ਕੇ ਇਸ ਮੈਗਜ਼ੀਨ ਨੂੰ ਜਾਰੀ ਕੀਤਾ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਇੱਕ ਵਾਰ ਫਿਰ ਅਸੀਂ ਜਰਮਨੀ ਦੇ ਸਿੰਘਾਂ ਦੀ ਸ਼ਲਾਘਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇਹ ਆਨਲਾਈਨ ਵੀ ਅਵੇਲੇਬਲ ਮਿਲੇਗੀ ਮੈਗਜ਼ੀਨ?
ਹਾਂਜੀ, ਹੌਲੀ ਹੌਲੀ ਇਹ ਸਾਰਾ ਕੁਝ ਹੋਏਗਾ ਜੀ, ਸੰਗਤਾਂ ਆਨਲਾਈਨ ਵੀ ਪੜ੍ਹ ਸਕਦੀਆਂ ਆ। ਇਹ ਪਹਿਲਾਂ ਦੋ ਮਹੀਨਿਆਂ ਦੇ ਬਾਅਦ ਇਹ ਮੈਗਜ਼ੀਨ ਕੱਢਿਆ ਜਾਏਗਾ, ਪਰ ਹੌਲੀ ਹੌਲੀ ਹੋ ਸਕਦਾ ਆ ਕਿ ਇਹ ਹਰ ਮਹੀਨੇ ਮੰਥਲੀ ਇਹ ਜਿਹੜਾ ਮੈਗਜ਼ੀਨ ਹੈ ਉਹ ਵੀ ਕਰ ਦਿੱਤਾ ਜਾਵੇ। ਸੋ ਹੁਣ ਸੋਲਾਂ ਪੇਜ ਇਹਦੇ ਅੰਦਰਲੇ ਪਾਸੇ, ਚਾਰ ਪੇਜ ਕਲਰ ਆ, ਵੀਹ ਪੇਜ ਆ, ਤੇ ਹੋ ਸਕਦਾ ਭਵਿੱਖ ਵਿੱਚ ਇਸ ਮੈਗਜ਼ੀਨ ਦੇ ਜਿਹੜੇ ਪੇਜ ਆ ਉਹ ਹੋਰ ਵੀ ਵਧਾ ਦਿੱਤੇ ਜਾਣਗੇ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਅੱਜ ਕੱਲ੍ਹ ਦੇ ਯੂਥ ਜਿਹੜੇ ਪੁਰਾਣੀ ਜਨਰੇਸ਼ਨ ਨੂੰ ਭੁੱਲਦੇ ਜਾ ਰਹੇ ਨੇ, ਇਹੋ ਜਿਹੇ ਮੈਗਜ਼ੀਨ ਕੱਢਣੇ ਚਾਹੀਦੇ?
ਦੇਖੋ, ਸਾਡਾ ਜਿਹੜਾ ਨਿਸ਼ਾਨਾ ਆ ਇਸ ਮੈਗਜ਼ੀਨ ਦਾ ਉਹ ਵੀ ਇਹੀ ਆ ਕਿ ਕਿਤੇ ਅਸੀਂ ਆਪਣਾ ਪੁਰਾਤਨ ਤੇ ਨਵੀਨਤਮ ਇਤਿਹਾਸ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਤੋਂ ਖੁੰਝ ਨਾ ਜਾਈਏ, ਕਿਉਂਕਿ ਅੱਜ ਦੀ ਜਿਹੜੀ ਅਜੋਕੀ ਨੌਜਵਾਨ ਪੀੜ੍ਹੀ ਆ ਉਹ ਸੋਸ਼ਲ ਮੀਡੀਆ ਤੱਕ ਸੀਮਿਤ ਹੋ ਕੇ ਰਹਿ ਗਈ ਏ। ਕਿਤਾਬਾਂ ਦੇ ਨਾਲ, ਮੈਗਜ਼ੀਨਾਂ ਦੇ ਨਾਲ, ਅਖਬਾਰਾਂ ਦੇ ਨਾਲ ਜਿਹੜਾ ਰੁਝਾਨ ਆ ਬਹੁਤ ਘੱਟ ਚੁੱਕਾ ਹੋਇਆ ਆ, ਪਰ ਕਿਤਾਬਾਂ ਅਤੇ ਮੈਗਜ਼ੀਨਾਂ ਨੇ ਹੀ ਇਤਿਹਾਸ ਬਣਨਾ ਹੁੰਦਾ ਆ। ਸੋ ਜਿਹੜੀ ਸੋਸ਼ਲ ਮੀਡੀਆ ਆ, ਠੀਕ ਉਹ ਕੁਝ ਸਮੇਂ ਦੇ ਲਈ ਤੇ ਠੀਕ ਆ, ਲੇਕਿਨ ਉਹ ਸਦੀਵੀ ਨਹੀਂ ਹੋ ਸਕਦਾ। ਸੋ ਇਹ ਜਿਹੜੀਆਂ ਲਿਖਤਾਂ ਹੁੰਦੀਆਂ ਆ, ਜਿਹੜੀਆਂ ਪ੍ਰਿੰਟ ਰੂਪ ਵਿੱਚ ਛਪ ਜਾਂਦੀਆਂ, ਇਹ ਸਦੀਵੀ ਤੌਰ ਉੱਤੇ ਹੁੰਦੀਆਂ। ਤੇ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਸਾਡੇ ਤਾਂ ਗੁਰੂ ਹੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹ ਲਿਖਤ ਰੂਪ ਦੇ ਵਿੱਚ ਆ। ਜੇਕਰ ਅਸੀਂ ਲਿਖਤ ਤੋਂ ਪੜ੍ਹਨ ਤੋਂ ਦੂਰ ਹੋ ਗਏ ਤੇ ਅਸੀਂ ਇਕੱਲਾ ਕਿਤਾਬਾਂ ਮੈਗਜ਼ੀਨਾਂ ਤੋਂ ਦੂਰ ਹੀ ਨਹੀਂ ਹੋਵਾਂਗੇ, ਅਸੀਂ ਗੁਰਬਾਣੀ ਤੋਂ ਵੀ ਜਿਹੜਾ ਦੂਰ ਆ ਹੋ ਜਾਵਾਂਗੇ। ਸੋ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਗੁਰਬਾਣੀ ਵੀ ਪੜ੍ਹਨੀ ਹੋਵੇ ਤਾਂ ਮੋਬਾਇਲ ਤੋਂ ਪੜ੍ਹ ਲੈਂਦੇ ਆ। ਸੋ ਗੁਟਕਾ ਸਾਹਿਬ ਤੋਂ ਜਾਂ ਪੋਥੀ ਸਾਹਿਬ ਤੋਂ ਜਾਂ ਗੁਰੂ ਸਾਹਿਬ ਜੀ ਦੀ ਤਾਬਿਆ ਬੈਠ ਕੇ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਉਹਦੇ ਵਿੱਚ ਬੜਾ ਮਾਣ ਸਤਿਕਾਰ ਹੁੰਦਾ, ਰੂਹਾਨੀਅਤ ਜਿਹੜੀ ਆ ਉਹ ਝਲਕਦੀ ਆ। ਸੋ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਗੁਰਬਾਣੀ ਸਿਧਾਂਤ, ਇਤਿਹਾਸ, ਵਿਰਸੇ ਦੇ ਨਾਲ ਜਿਹੜਾ ਆ ਉਹ ਜੁੜੀਏ।
ਜਿਹੜਾ ਮੈਗਜ਼ੀਨ ਹੈ ਜੀ, ਕਿੰਨੀ ਲੈਂਗੁਏਜ ਹੋਇਆ?
ਜਾਂ ਇਕੱਲਾ ਪੰਜਾਬੀ 'ਚ ਕੀਤਾ ਜਾਂ ਹੋਰ ਕਿਸੇ?
ਜੀ, ਇਹ ਹਾਲੇ ਜਿਹੜਾ ਪਹਿਲਾ ਅੰਕ ਹੈ ਇਹਦਾ, ਉਹ ਪੰਜਾਬ ਦੇ ਵਿੱਚ ਰਿਲੀਜ਼ ਕੀਤਾ ਗਿਆ ਆ। ਜਰਮਨ ਦੇ ਸਿੰਘਾਂ ਨੇ ਇਹ ਕੱਢਿਆ, ਉਹ ਸੰਪਾਦਕ ਆ ਤੇ ਪੰਜਾਬੀ ਵਿੱਚ ਕੱਢਿਆ ਗਿਆ। ਹੋ ਸਕਦਾ ਆ ਕਿ ਭਵਿੱਖ ਵਿੱਚ ਇਹ ਜਿਹੜਾ ਮੈਗਜ਼ੀਨ ਆ, ਉਹ ਇੰਗਲਿਸ਼ ਵਿੱਚ ਤੇ ਕਿਸੇ ਹੋਰ ਭਾਸ਼ਾ ਦੇ ਵਿੱਚ ਹੀ ਆਵੇ। ਜਿਸ ਜਿਸ ਤਰੀਕੇ ਦੇ ਨਾਲ ਸੰਗਤਾਂ ਦਾ ਸਾਨੂੰ ਪਿਆਰ ਮਿਲੇਗਾ, ਜਿਵੇਂ ਸੰਗਤਾਂ ਦਾ ਉਤਸ਼ਾਹ ਮਿਲੇਗਾ, ਉਸ ਤਰੀਕੇ ਦੇ ਨਾਲ ਅਸੀਂ ਹੋਰ ਵੀ ਜਿਹੜਾ ਵਾਧਾ ਕਰਾਂਗੇ।